ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ, ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ, ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ, ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ, ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ, ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਕੁੜੀ ਤੇ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਕੁੜੀ ਤੇ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਕੁੜੀ ਤੇ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਕੁੜੀ ਤੇ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਕੁੜੀ ਤੇ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਕੁੜੀ ਤੇ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਕੁੜੀ ਤੇ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਕੁੜੀ ਤੇ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀਂ ਭੱਜ ਗਏ ਓਏ।
ਉਹ ਭੱਜ ਗਏ।
ਭੱਜ ਗਿਆ ਵੀ ਭੱਜ ਗਿਆ, ਰਵਨੀਤ ਬਿੱਟੂ ਭੱਜ ਗਿਆ।
ਉਹ ਆ ਗਿਆ ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ।